ਪਿਛਲੇ ਕੁਝ ਕੁ ਦਹਾਕਿਆਂ ਤੋਂ ਭਾਰਤ ਦੇ ਵਿੱਚ ਵਿਦਿਆਰਥੀਆਂ ਦੀਆਂ ਖੁਦਕੁਸ਼ੀਆਂ ਦੇ ਵਿੱਚ ਵੱਡਾ ਵਾਧਾ ਹੋਇਆ। ਸਾਲ 2024 ਦੇ ਵਿੱਚ 13,000 ਤੋਂ ਵੱਧ ਵਿਦਿਆਰਥੀਆਂ ਨੇ ਖੁਦਕੁਸ਼ੀ ਕੀਤੀ ਹੈ। ਭਾਰਤ ਦੇ ਵਿੱਚ 2022 ਦੌਰਾਨ ਦਰਜ ਹੋਈਆਂ ਕੁੱਲ ਖੁਦਕੁਸ਼ੀਆਂ ਵਿੱਚੋਂ 7.6% ਕੇਵਲ ਵਿਦਿਆਰਥੀਆਂ ਨੇ ਖੁਦਕੁਸ਼ੀਆਂ ਕੀਤੀਆਂ। ਤੇ ਨਾਲ ਦੀ ਨਾਲ ਪਿਛਲੇ ਕੁਝ ਕੁ ਦਹਾਕਿਆਂ ਦੀ ਜੇਕਰ ਤੁਲਨਾ ਕੀਤੀ ਜਾਵੇ, ਹਾਲਾਂਕਿ ਜੇਕਰ 2024 ਦੇ ਅੰਕੜੇ ਦੀ 13,000 ਵਿਦਿਆਰਥੀਆਂ ਦੀ ਜਿਹੜਾ ਖੁਦਕੁਸ਼ੀ ਕੀਤੀ ਹੈ, ਪਿਛਲੇ ਸਾਲਾਂ ਮੁਕਾਬਲੇ ਘੱਟ ਆ, ਪਰ ਜੇਕਰ ਪਿਛਲੇ ਦਹਾਕਿਆਂ ਨਾਲ ਕੰਪੇਅਰ ਕਰਕੇ ਦੇਖਿਆ ਜਾਵੇ ਤਾਂ ਵਿਦਿਆਰਥੀਆਂ ਦੀ ਖੁਦਕੁਸ਼ੀ ਦੇ ਅੰਕੜੇ ਦੇ ਵਿੱਚ ਬੇਹੱਦ ਵਾਧਾ ਹੋਇਆ। ਪਰ ਪਿਛਲੇ ਦਹਾਕੇ ਦੇ ਵਿੱਚ ਇਹ ਜਿਹੜੀ 64% ਤੱਕ ਵੱਧ ਗਈ ਹੈ, ਜਦਕਿ ਨੌਜਵਾਨ ਆਬਾਦੀ ਥੋੜ੍ਹੀ ਘਟ ਚੁੱਕੀ ਹੈ। ਖਾਸ ਤੌਰ ਤੇ ਤਿੰਨ ਸੂਬੇ, ਜਿਸ ਦੇ ਵਿੱਚ ਮਹਾਰਾਸ਼ਟਰ, ਤਾਮਿਲਨਾਡੂ, ਮੱਧਿਆ ਪ੍ਰਦੇਸ਼ ਦੇ ਵਿੱਚ ਵਿਦਿਆਰਥੀਆਂ ਦੀ ਖੁਦਕੁਸ਼ੀਆਂ ਦੇ ਵਿੱਚ ਲਗਭਗ ਇੱਕ ਤਿਹਾਈ ਕੇਸ ਸਾਹਮਣੇ ਆਏ ਨੇ। ਇਹ ਸਾਰੇ ਰਾਜਾਂ ਦੇ ਵਿੱਚ ਵਿਦਿਆਰਥੀ ਜਿਸ ਦੇ ਵਿੱਚ ਅਕਾਦਮਿਕ ਪ੍ਰਦਰਸ਼ਨ, ਕੋਚਿੰਗ ਸੈਂਟਰਾਂ ਜਾਂ ਫਿਰ ਉੱਚ ਲੈਵਲ ਦੀ ਪੜ੍ਹਾਈ ਦੇ ਦਬਾਅ ਹੇਠ ਖੁਦਕੁਸ਼ੀਆਂ ਕਰਦੇ ਨੇ, ਤਾਂ ਇਸ ਨੂੰ ਲੈ ਕੇ ਵੱਡਾ ਅੰਕੜਾ ਸਾਹਮਣੇ ਆਇਆ ਹੈ।